ਬੇਨਤੀ ਕਰ ਰਹੇ ਹਾਂ। ਔਰ ਬਾਕੀ ਜਿਵੇਂ ਮੇਰਾ ਇੱਕ ਛੋਟਾ ਜਿਹਾ ਮੰਨਣਾ ਹੈ ਕਿ ਸੰਗਤ ਬੜੇ ਉਤਸ਼ਾਹ ਤੇ ਉਮਾਹ ਦੇ ਨਾਲ ਆਪਣੇ ਹਰਮਨ ਪਿਆਰੇ ਆਗੂ, ਹਰਮਨ ਪਿਆਰੇ ਨੇਤਾ ਦੀ ਉਡੀਕ ਕਰ ਰਹੀ ਹੈ ਤੇ ਕੋਈ ਨਹੀਂ, ਜਦੋਂ ਆਉਣਗੇ, ਵਾਹਿਗੁਰੂ ਕਿਰਪਾ ਕਰੇ, ਬੜੇ
ये वो चोला है कि जिस पे रंग चढ़े ना दूजा।
ਮੈਡਮ, ਵਿਧਾਨ ਸਭਾ ਦੇ ਜਿਹੜੇ ਤਰਨਤਾਰਨ ਹਲਕਾ ਆ, ਉਹਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ। ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੇ ਇਸ ਵੇਲੇ ਮੌਜੂਦਾ ਹਰਮੀਤ ਸੰਧੂ ਜੀ ਨੂੰ ਉਮੀਦਵਾਰ ਬਣਾਇਆ। ਕਿਸ ਤਰ੍ਹਾਂ ਦੀ ਜਿਹੜੀ ਪ੍ਰਤੀਕਿਰਿਆ ਤੁਹਾਨੂੰ ਦੇਖਣ ਨੂੰ ਮਿਲਦੀ ਹੈ? ਹੁਸ਼ਿਆਰਪੁਰ ਏਰੀਏ ਦੇ ਵਿੱਚੋਂ ਤੁਸੀਂ ਤਰਨਤਾਰਨ ਇਲਾਕੇ 'ਚ ਆਏ ਹੋ, ਕਿਸ ਤਰ੍ਹਾਂ ਦੀ ਜਿਹੜੀ ਪ੍ਰਤੀਕਿਰਿਆ ਆ ਲੋਕਾਂ ਦੀ, ਉਹ ਆਮ ਆਦਮੀ ਪਾਰਟੀ ਨੂੰ ਵੇਖਣ ਨੂੰ ਮਿਲਦੀ ਹੈ ਕਿ ਇਹ ਸੀਟ ਕੱਢ ਪਾਣਗੇ?
ਸੀਟ ਕੱਢ ਨਹੀਂ ਪਾਣਗੇ ਜੀ, ਅਸੀਂ ਵੱਡੇ ਮਾਰਜਨ ਨਾਲ ਜਿੱਤਣ ਜਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਦੱਸਣਾ ਚਾਹੂੰਗੀ, ਅੱਜ ਅਸੀਂ ਮੂਸੇ ਕਲਾਂ ਪਿੰਡ 'ਚ ਖੜੇ ਹਾਂ। ਇੱਥੇ ਸਾਰੇ ਲੋਕਲ ਵਲੰਟੀਅਰ ਨੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਹਰਮੀਤ ਸਿੰਘ ਸੰਧੂ ਜੀ ਦੇ ਵਿਚਾਰ ਸੁਣਨ ਵਾਸਤੇ। ਉਹ ਪਿੰਡਾਂ ਦੇ ਦੌਰੇ ਤੇ ਨੇ ਔਰ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਤਰਨਤਾਰਨ ਦੀ ਲੋਕਲ ਟੀਮ ਆ, ਅੱਜ ਇੱਥੇ ਮੌਜੂਦ ਆ, ਸਪੈਸ਼ਲੀ ਮੂਸੇ ਕਲਾਂ ਪਿੰਡ ਦੀ। ਔਰ ਆਮ ਆਦਮੀ ਪਾਰਟੀ ਦੇ ਤੁਸੀਂ ਵਰਕਰ ਦੇ ਵਿੱਚ ਜਿਸ ਤਰ੍ਹਾਂ ਦਾ ਉਤਸ਼ਾਹ ਦੇਖ ਰਹੇ ਹੋ ਔਰ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਦੀ ਤੁਸੀਂ ਐਕਸਾਈਟਮੈਂਟ ਦੇਖ ਰਹੇ ਹੋ, ਉੱਥੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਲੋਕ ਜਿਹੜਾ ਉਹ ਪਸੰਦ ਕਰਦੇ ਪਏ ਨੇ। ਔਰ ਉਹਨਾਂ ਦੀ ਦੇਖੋ, ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਇੱਕ, ਅਸੀਂ ਕੰਮ ਦੀ ਰਾਜਨੀਤੀ ਤੇ ਕਰਕੇ ਹੀ ਸੱਤਾ 'ਚ ਆਏ ਸੀਗੇ ਔਰ ਕੰਮ ਦੀ ਰਾਜਨੀਤੀ ਜਿਹੜੀ ਹੈ, ਉਹਦੇ ਆਧਾਰ ਤੇ ਹੀ ਲੋਕਾਂ ਕੋਲੋਂ ਵੋਟਾਂ ਮੰਗ ਰਹੇ ਆ। ਔਰ ਸਾਡੇ ਇੱਥੇ ਪਹਿਲਾਂ ਐਮਐਲਏ ਸੋਹਲ ਸਾਹਿਬ ਸੀਗੇ, ਉਹਨਾਂ ਦੀ ਲੰਬੀ ਬਿਮਾਰੀ ਦੇ ਚੱਲਦਿਆਂ ਦੇਹਾਂਤ ਹੋਣ ਕਰਕੇ ਜਿਹੜੀਆਂ ਜਿਮਨੀ ਚੋਣਾਂ ਇੱਥੇ ਹੋ ਰਹੀਆਂ ਨੇ, ਲੋਕਾਂ ਦਾ ਉਤਸ਼ਾਹ, ਲੋਕਾਂ ਦੀ ਐਕਸਾਈਟਮੈਂਟ ਇਹ ਦੱਸਦੀ ਹੈ ਕਿ ਵੱਡੀ ਲੀਡ ਨਾਲ ਅਸੀਂ ਇੱਥੇ ਜਿੱਤ ਹਾਸਲ ਕਰ ਰਹੇ ਹਾਂ। ਔਰ ਹਰਮੀਤ ਸਿੰਘ ਸੰਧੂ ਜੀ ਜਿੱਤਣ ਤੋਂ ਬਾਅਦ ਲੋਕਾਂ ਦੀ ਕਚਹਿਰੀ 'ਚ ਦਿਨ ਰਾਤ ਉਹਨਾਂ ਦੀ ਸੇਵਾ ਕਰਨ ਲਈ ਹਾਜ਼ਰ ਹੈ।
ਲੇਕਿਨ ਸਾਹਿਬ ਆ ਰਹੇ ਨੇ, ਹੁਣ ਲੋਕਾਂ ਨੂੰ ਇੱਥੋਂ ਦੇ ਨੂੰ, ਤਰਨਤਾਰਨ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਜਿਹੜੇ
ਮੈਂ ਬੇਨਤੀ ਕਰੂੰਗੀ ਜੀ, ਦੇਖੋ, ਆਮ ਆਦਮੀ ਪਾਰਟੀ ਸੱਤਾ 'ਚ ਕੰਮਾਂ ਕਰਕੇ ਆਈ ਸੀ ਔਰ ਅਸੀਂ ਦਿਨ ਰਾਤ ਲੋਕਾਂ 'ਚ ਜਿਹੜਾ ਉਹ ਕੰਮ ਕਰ ਰਹੇ ਹਾਂ। ਅੱਜ ਤੁਸੀਂ ਜਿਹੜੇ ਵੀ ਸੈਕਟਰ 'ਚ ਦੇਖ ਲਓਗੇ, ਸਿੱਖਿਆ ਕ੍ਰਾਂਤੀ ਦੇਖ ਲਓ, ਹੈਲਥ ਕ੍ਰਾਂਤੀ ਦੇਖ ਲਓ, ਐਸਐਸਐਫ, 10 ਲੱਖ ਬੀਮਾ ਯੋਜਨਾ, ਬਿਜਲੀ ਪਾਣੀ ਦੀ ਚੰਗੀ ਸੁਵਿਧਾ, ਇਹ ਸਾਰੇ ਉਹ ਕੰਮ ਨੇ ਜਿਹੜੀਆਂ ਬੇਸਿਕ ਨੀਡਸ ਨੇ ਆਮ ਨਾਗਰਿਕਾਂ ਦੀਆਂ। ਔਰ ਆਮ ਆਦਮੀ ਪਾਰਟੀ ਜਿਹੜੇ ਵਾਅਦੇ ਕਰਕੇ ਆਈ ਸੀ, ਉਹਨਾਂ ਬੇਸਿਕ ਨੀਡਸ ਨੂੰ ਅੱਜ ਪੂਰਾ ਕਰਕੇ ਇਹਨਾਂ ਜਿਮਨੀ ਚੋਣਾਂ 'ਚ ਉਹਨਾਂ ਕੋਲੋਂ
ਮੈਡਮ, ਮਰਹੂਮ ਜਿਹੜੇ ਸੀਐਮ ਸੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦਾ ਜੱਦੀ ਪਿੰਡ ਦੱਸਿਆ ਜਾ ਰਿਹਾ ਹੈ, ਕਿਤੇ ਉਲਟ ਹਵਾ ਤਾਂ ਨਹੀਂ ਹੋ ਜੂਗੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਉਹ ਫਿਰ?
ਹਵਾ ਇੱਕੋ ਹੀ ਹੁੰਦੀ ਹੈ ਜੀ, ਹਵਾ ਹੁੰਦੀ ਹੈ ਕੰਮਾਂ ਦੀ। ਸੋ ਆਮ ਆਦਮੀ ਪਾਰਟੀ ਦੀ ਹਵਾ ਜਿਹੜੀ ਉਹ ਕੰਮਾਂ ਕਰਕੇ ਹੈ। ਸੋ ਕੰਮਾਂ ਦੀ ਹਵਾ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਜਿਹੜਾ ਉਹ ਝੁਠਲਾ ਨਹੀਂ ਸਕਦੇ, ਨਾ ਹੀ ਤੋੜ ਸਕਦੇ।
ਧੰਨਵਾਦ।
ਆਪਾਂ ਨੇ, ਬਜ਼ੁਰਗਾਂ ਨੇ ਸਾਡਿਆਂ ਨੇ ਪਾ ਪਾ ਕੇ ਵੋਟਾਂ ਇਹਨਾਂ ਦੀਆਂ ਮਸ਼ੀਨਾਂ ਭਰਤੀਆਂ, ਬਕਸੇ ਭਰਤੇ, ਪਰ ਇਹਨਾਂ ਨੇ ਕਦੇ ਪੰਜਾਬ ਦੇ ਹੱਕ 'ਚ ਗੱਲ ਨਹੀਂ ਕੀਤੀ। ਹਾਂਜੀ, ਮੈਨੂੰ ਪਤਾ ਹੈ, ਮੈਨੂੰ ਪਤਾ ਹੈ। ਸੋ ਵੀਰੋ, ਇਹਨਾਂ ਨੇ ਬਦਲੇ 'ਚ ਸਾਨੂੰ ਨਸ਼ੇ ਹੀ ਵੰਡੇ ਆ, ਚਿੱਟਾ ਵੰਡਿਆ, ਬੇਰੁਜ਼ਗਾਰੀਆਂ ਦਿੱਤੀਆਂ, ਲੋਕਾਂ ਨੂੰ ਲੁੱਟਿਆ। ਉਹ ਦੂਜੇ ਕਾਂਗਰਸ ਵਾਲੇ ਆ ਗੁਰਧਾਮਾਂ ਤੇ ਟੈਂਕ ਚੜਾਏ। ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਹੁਣ ਕਿਹੜੇ ਮੂੰਹ ਨਾਲ ਗਲੀਆਂ 'ਚ ਫਿਰਦੇ ਆ ਉਹ, ਕਿਹੜੇ ਮੂੰਹ ਨਾਲ ਕਹਿੰਦੇ ਆ ਕਿ ਪੰਜੇ ਨੂੰ ਵੋਟਾਂ ਪਾਓ, ਜਿਹੜੇ ਪੰਜੇ ਤੇ ਸਾਡੇ ਖੂਨ ਦੇ ਨਿਸ਼ਾਨ ਨੇ। ਆਹ ਵਿਕਾਸ ਹੈ ਜਿਹਨਾਂ ਦਾ ਮਲਟੀਪਰਪਜ਼ ਸਹਿਕਾਰੀ ਸਭਾ ਸੁਸਾਇਟੀ, ਪਹਿਲਾਂ ਜੰਜ ਘਰ ਸੀਗਾ, ਸੁਸਾਇਟੀ ਬਣਾ
ਪਿੱਛੇ ਸਕੂਲ ਵੀ ਹੈਗਾ ਜੇ।
ਇਹ ਬਾਦਲਾਂ ਦੀ ਦੇਣ ਹੈ।
ਹਸਪਤਾਲ ਤੇ ਡਿੱਗਣੀ ਵਾਲਾ ਸਰਕਾਰੀ ਸਾਡੇ ਪਿੰਡ ਦਾ।
ਅੱਛਾ ਜੀ, ਤੇ ਅੱਜ ਤੱਕ ਫਿਰ ਅੱਜ ਤੱਕ ਅਕਾਲੀ ਦਲ ਕਿਉਂ ਨਹੀਂ ਹਰਿਆ ਇਹਦੇ ਕਰਕੇ? ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਹਰੇਕ ਥਾਂ ਹੀ ਹਾਰਨਗੇ। ਹੁਣ ਉਹ ਹੱਲੇ ਪਏ ਨੇ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੈ ਨਹੀਂ ਕੁਛ, ਤਾਈਓ ਹੁਣ ਉਹ ਭੜਕਾਹਟ ਚ ਬਿਆਨ ਦੇ ਰਹੇ ਨੇ। ਉਹ ਹਰਸਿਮਰਤ ਕੌਰ ਕਹਿੰਦੀ, ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਸੀ। ਮੈਂ ਕਿਹਾ ਸਹੀ ਕਹਿੰਦੀ ਆ ਬੀਬਾ, ਜੋ ਤੁਹਾਡੀ ਗਵਰਨਮੈਂਟ ਹੁੰਦੀ ਸੀ ਉਦੋਂ ਚਿੱਟੇ ਨੂੰ ਮਜੀਠੀਆ ਮਜੀਠੀਆ ਕਹਿੰਦੇ ਹੁੰਦੇ ਸੀ। ਉਦੋਂ ਚਿੱਟੇ ਦਾ ਨਾਮ ਕਿਹਨੂੰ ਪਤਾ ਸੀ? ਮਜੀਠੀਏ ਦਾ ਪਤਾ ਸੀ ਬਸ। ਤੇ ਵੀਰੋ, ਹੁਣ ਜਦੋਂ ਫੜ ਕੇ ਅੰਦਰ ਕੀਤੇ ਆ ਤਾਂ ਸਾਰੀਆਂ ਪਾਰਟੀਆਂ ਉਹਦੇ ਹੱਕ 'ਚ ਆ ਗਈਆਂ। ਦੇਖੋ ਕਿੰਨੇ ਰਲੇ ਹੋਏ ਸੀ। ਚੰਨੀ ਉਹਦੇ ਹੱਕ 'ਚ ਆ ਗਿਆ, ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਿਆ, ਰਵਨੀਤ ਬਿੱਟੂ ਉਹਦੇ ਹੱਕ 'ਚ ਆ ਗਿਆ, ਰਾਜਾ ਵੜਿੰਗ ਉਹਦੇ ਹੱਕ 'ਚ ਆ ਗਿਆ, ਸੁਖਪਾਲ ਖਹਿਰਾ ਉਹਦੇ ਹੱਕ 'ਚ ਆ ਗਿਆ। ਜਿਨ੍ਹਾਂ ਨੇ ਲਾਸ਼ਾਂ ਵਿਛਾਤੀਆਂ, ਜਿਨ੍ਹਾਂ ਨੇ ਸਾਡੀਆਂ ਜਿਹੜੀਆਂ ਨਾੜਾਂ ਬੰਨ੍ਹਤੀਆਂ ਸਾਡੇ ਨੌਜਵਾਨਾਂ ਦੀਆਂ ਟੀਕਿਆਂ ਨਾਲ, ਉਹਨਾਂ ਦੇ ਹੱਕ 'ਚ ਬੋਲੀ ਜਾਂਦੇ ਆ, ਬਿਆਨ ਦਿੰਦੇ ਆ ਬਾਹਰੋਂ, ਅਸੀਂ ਉਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਨਹੀਂ ਕਰਦੇ ਬਾਈ ਕੁਛ, ਇਹ ਰਲੇ ਹੋਏ ਨੇ ਆਪਸ 'ਚ, ਆਪਸ 'ਚ ਇਹਨਾਂ ਦੇ ਬਿਜ਼ਨਸ ਸਾਂਝੇ ਨੇ, ਆਪਸ 'ਚ ਰਿਸ਼ਤੇਦਾਰੀਆਂ ਨੇ, ਇਹ ਨਹੀਂ ਕਰਦੇ ਕੁਛ। ਇਹ ਲੋਕਾਂ ਨੂੰ ਤਾਂ ਬਸ ਵਰਤ ਜਾਂਦੇ ਆ, 5 ਸਾਲ ਉਹ 5 ਸਾਲ ਇੱਥੇ ਆਉਂਦੇ ਹੀ ਨਹੀਂ।
ਮੈਂ ਤਾਂ ਹਰੇਕ ਪਿੰਡ 'ਚ ਪੁੱਛ ਕੇ ਗਿਆ, ਕੱਲ ਦਾ ਕੋਈ ਪੁੱਛੀ ਜਾਂਦਾ, ਮੈਂ ਉਧਰ ਹੀ ਪੁੱਛਦਾ ਜਿੱਥੇ ਜਾਣਾ, ਪੰਜਾਬ ਦੇ ਵਿੱਚ ਸਾਰੇ ਪੰਜਾਬ ਜਾਣਾ, ਹਰੇਕ ਪਿੰਡ 'ਚ ਮੈਂ ਪੁੱਛਦਾ, ਹਜੇ ਤੱਕ ਤਾਂ ਜਵਾਬ ਇਦਾਂ ਹੀ ਆਉਂਦਾ ਵੀ ਨਾ। ਹੋ ਸਕਦਾ ਮੂਸੇ ਵਾਲੇ ਰਿਕਾਰਡ ਹੀ ਤੋੜ ਦੇਣ, ਵੀ ਐਂ ਕਹਿ ਦੇਣ ਵੀ ਹਾਂ, ਪੁੱਛ ਕੇ ਦੇਖ ਲੈਣਾ। ਇਦੋਂ ਪਹਿਲਾਂ ਕਦੇ ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਤੁਹਾਡੇ ਪਿੰਡ ਆਇਆ? ਤੁਸੀਂ ਵੀ ਐਂ ਵਾਲੇ ਚ ਆ ਗਏ। ਇਹ ਤਾਂ ਜੱਦੀ ਪਿੰਡ ਹੈ, ਇੱਥੇ ਵੀ ਨਹੀਂ ਆਇਆ, ਕੋਈ ਨਹੀਂ ਆਇਆ। ਅੱਛਾ, ਉਹ ਆਉਂਦੇ ਆ, ਉਹ ਪੁਲ ਤੋਂ ਪਰੇ ਪਰੇ ਮੁੜ ਜਾਂਦੇ ਆ। ਫਿਰ ਜਿੱਤੀ ਕਿਵੇਂ ਗਏ ਇੰਨਾ ਚਿਰ ਉਹ? ਚਲੋ ਹੁਣ ਤੱਕ ਅੱਖਾਂ ਖੁੱਲ ਗਈਆਂ। ਉਹ ਤੋਂ ਬਾਅਦ ਟੈਲੀਵਿਜ਼ਨ ਤੇ ਬੋਲ ਕੇ ਮੈਂ ਕਹੂੰਗਾ, ਜਾਓ ਉਹਦੇ ਜੱਦੀ ਪਿੰਡ ਦੇਖ ਕੇ ਆਓ, ਕੰਮ ਹੁਣ ਹੋਏ ਨੇ। ਉਹ ਤੋਂ ਬਾਅਦ ਕਹੂੰਗਾ ਇਹਨਾਂ ਨੂੰ ਜਾ ਕੇ, ਉਹ ਜੱਦੀ ਪਿੰਡ ਤਾਂ ਲੋਕ ਦੁਨੀਆ ਭਰ 'ਚ ਬਹੁਤ ਲੋਕ ਰਹਿੰਦੇ ਨੇ, ਆਪਦੇ ਪਿੰਡ ਵਾਸਤੇ ਸਕੂਲ ਵਾਸਤੇ ਕੋਈ ਕਮਰੇ ਪਵਾ ਦਿੰਦੇ ਨੇ। ਐਡੀਆਂ ਮਾੜੀਆਂ ਨੀਤਾਂ। ਮਾਤਾ ਸੁਰਿੰਦਰ ਕੌਰ, ਸੁਖਬੀਰ ਬਾਦਲ ਦੇ ਮਾਤਾ ਜੀ, ਚਲੋ ਦੁਨੀਆ ਤੇ ਹੈ ਨਹੀਂ, ਪ੍ਰਮਾਤਮਾ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਵੇ। ਉਹਦੇ ਭੋਗ ਤੇ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਤੋਂ ਲੰਗਰ ਆਇਆ। ਭੋਗ ਤੇ ਵੀ ਲੋਕਾਂ ਨੂੰ ਲੰਗਰ ਨਹੀਂ ਛਕਾ ਸਕੇ ਓਏ। ਉਹ ਗਰੀਬ ਤੋਂ ਗਰੀਬ ਵੀ ਆਪਦੇ ਬਾਪ ਦੇ ਭੋਗ ਤੇ ਗੁਰਦੁਆਰਾ ਸਾਹਿਬ ਨੂੰ ਪੱਖਾ ਦੇ ਦਿੰਦਾ ਓਏ, ਉਹ ਵੀ ਨਹੀਂ ਸਰਿਆ ਇਹਨਾਂ ਤੋਂ। ਐਡੇ ਕੰਜੂਸ, ਰੱਜਦੇ ਹੀ ਨਹੀਂ, ਰੱਜਦੇ ਹੀ ਨਹੀਂ। ਉਹ ਲੋਕ ਵੀ ਦੇਖ ਲਓ ਕਿਵੇਂ ਗੁਜ਼ਾਰਾ ਕਰੀ ਜਾਂਦੇ।